ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਪਰਮ ਸਨਮਾਨਯੋਗ 사త్సੰਗਤ ਜੀਓ ਆਪ ਜਿਸ ਪਾਵਨ ਸਥਾਨ ਦੇ ਦਰਸ਼ਨ ਕਰ ਰਹੇ ਹੋ ਇਹ ਪਾਵਨ ਸਥਾਨ ਗੁਰਦੁਆਰਾ ਸ੍ਰੀ ਚੋਲਾ ਸਾਹਿਬ ਹੈ ਜਦੋਂ ਸਤਿਗੁਰੂ ਜੀ 25 ਫੱਗਣ 1688 ਬਿਕਰਮੀ ਦੇ ਨਗਰ ਵਿੱਚ ਪਹੁੰਚੇ ਹੈ ਬਾਬਾ ਸੂਰਤੀਆ ਜੀ ਦੇ ਗ੍ਰਹਿ ਵਿਖੇ ਨਿਵਾਸ ਕੀਤਾ ਉਸ ਤੋਂ ਪ੍ਰੰਤ ਇਸ ਪਵਨ ਸਥਾਨ ਤੇ ਜਿੱਥੇ ਉੱਚੀ ਸੇਹ ਹੋਇਆ ਕਰਦੀ ਸੀ ਸਤਿਗੁਰੂ ਜੀ ਇੱਥੇ ਦੀਵਾਨ ਸਜਾਇਆ ਕਰਦੇ ਸਨ ਜਦਸਵੇਲੇ ਇੱਥੇ ਪਹੁੰਚੇ ਘੋੜਾ ਬੰਨਣ ਵਾਸਤੇ ਕਿਸੇ ਮਾਈ ਤੋਂ ਥਾਂ ਦੀ ਮੰਗ ਕੀਤੀ ਪੁੱਛਿਆ ਤੇ ਮਾਈ ਨੇ ਇੱਕ ਕੀਲਾ ਜਿਹੜਾ ਸੀ ਉਹ ਸਤਿਗੁਰਾ ਜੀ ਨੂੰ ਦੇਦਿਆ ਹੋਇਆ ਕਿਹਾ ਕਿ ਲਓ ਜੀ ਇਸ ਦੇ ਨਾਲ ਘੋੜਾ ਬੰਨ ਲਓ ਸਤਿਗੁਰੂ ਜੀ ਨੇ ਉਹ ਕੀਲਾ ਗੱਡ ਕਰਕੇ ਉਸ ਕੀਲੇ ਨਾਲ ਘੋੜਾ ਬੰਨਿਆ ਔਰ ਉਹ ਜਿਹੜਾ ਕੀਲਾ ਸੀ ਸਮਾਪਾ ਕਰਕੇ ਹਰਾ ਹੋ ਗਿਆ ਜਿਸ ਦੇ ਦਰਸ਼ਨ ਆਪ ਜੀ ਥੱਲੇ ਲੰਗਰ ਹਾਲ ਦੇ ਵਿੱਚ ਕਰ ਸਕਦੇ ਹੋਂ ਸੋ ਇੱਥੇ ਸਤਿਗੁਰੂ ਜੀ 45 ਦਿਨ ਬਰਾਜ ਦੇ ਰਹੇ ਨੇ ਇੱਥੇ ਹੀ ਇਲਾਕੇ ਦੀਆਂ ਸੰਗਤਾਂ ਜੁੜਿਆ ਕਰਦੀਆਂ ਸਨ ਸਤਿਗੁਰੂ ਜੀ ਇਸ ਪਾਵਨ ਸਥਾਨ ਤੇ ਸਨ ਨਾਮ ਬਾਣੀ ਦਾ ਫੇਸਬੁੱਕਸ ਕਰਕੇ ਕਰਤਾਰਥ ਕਰਿਆ ਕਰਦੇ ਸਨ ਇਸ ਪਾਵਨ ਸਥਾਨ ਤੇ ਹੀ ਉਹ ਪਾਵਨ ਚੋਲਾ ਜਿਸ ਨੂੰ ਸਤਿਗੁਰੂ ਜੀ ਨੇ ਪਾ ਕਰਕੇ ਗੁਆਲੀਅਰ ਦੇ ਕਿਲੇ ਚੋਂ ਬਵੰਜਾ ਰਾਜੇ ਰਹਾ ਕਰਾਇਸ਼ਣ ਪਹੁ ਪਾਵਨ ਚੋਲਾ ਇੱਕ ਪੋਥੀ ਸਾਹਿਬ ਜਿਸ ਦਾ ਤਤਕਰਾ ਸੁਨਹਿਰੀ ਅਖਰਾ ਵਿੱਚ ਹੈ ਜਿਸ ਤੋਂ ਸਤਿਗੁਰੂ ਜੀ ਆਪ ਨੇ ਨਿਨੇਮ ਕਰਿਆ ਕਰਦੇ ਸੰਨ ਔਰ ਇੱਕ ਚਰਨ ਦਾ ਜੋੜਾ ਜੋ ਕਿ ਇਸ ਪਾਵਨ ਅਸਥਾਨ ਤੇ ਦਰਬਾਰ ਸਾਹਿਬ ਦੇ ਸੰਗਤਾਂ ਦੇ ਦਰਸ਼ਨਾਂ ਵਾਸਤੇ ਸੋ ਸੋਵਿਤ ਹੈ ਸੋ ਇਸ ਤਰ੍ਹਾਂ ਕਰਕੇ ਇਹ ਜਿਹੜਾ ਪਾਵਨ ਅਸਥਾਨ ਹੈ ਤਾਂ ਤਾਂ ਸਤਿਗੁਰੂ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਸਤਿਗੁਰ ਸੱਚੇ ਪਾਤਸ਼ਾਹ ਜੀ ਦੇ ਚਰਨ ਛੋਹ ਪ੍ਰਾਪਤ ਅਸਥਾਨ ਹੈ ਬੇਅੰਤ ਸੰਗਤਾਂਵੰਤੀ ਛੋੜ ਦਿਵਸ ਤੇ ਇਹਨਾਂ ਪਾਵਨ ਸਥਾਨਾਂ ਤੇ ਨਸਤਕ ਨਤਮਸਤਕ ਹੁੰਦਿਆਂ ਨੇ ਅਤੇ ਸਤਿਗੁਰਾਂ ਦੀਆਂ ਖੁਸ਼ੀਆਂ ਪ੍ਰਾਪਤ ਕਰਦਿਆਂ ਨੇ ਸੋ ਦਾਸ ਭਾਈ ਮਨਜੀਤ ਸਿੰਘ ਜੀ ਜੋ ਕਿ ਇਹਨਾਂ ਗੁਰੂ ਘਰ ਦੇ ਵਿੱਚ ਸੇਵਾਦਾਰ ਹੈ ਸੋ ਦਾਸ ਵੱਲੋਂ ਸਮੂਹ ਸੰਗਤਾਂ ਨੂੰ ਬੰਦੀ ਛੋੜ ਦਿਵਸ ਦੀਆਂ ਲੱਖ ਲੱਖ ਵਧਾਈਆਂ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਪਰਮ ਸਨਮਾਨ ਜੋਗ ਸਾਧ ਸੰਗਤ ਜੀਓ ਆਪ ਜਿਸ ਪਾਵਨ ਸਥਾਨ ਦੇ ਦਰਸ਼ਨ ਕਰ ਰਹੇ ਹੋ ਇਹ ਪਾਵਨ ਸਥਾਨ ਗੁਰਦੁਆਰਾ ਸ੍ਰੀ ਚੋਲਾ ਸਾਹਿਬ ਹੈ ਜਦੋਂ ਸਤਿਗੁਰੂ ਜੀ 25 ਫਗਣ 1688 ਬਿਕਰਮੀ ਦੇ ਨਗਰ ਵਿੱਚ ਪਹੁੰਚੇ ਹੈ ਬਾਬਾ ਸੂਰਤਿਆ ਜੀ ਦੇ ਗ੍ਰਹਿ ਵਿਖੇ ਨਿਵਾਸ ਕੀਤਾ ਉਸ ਤੋਂ ਉਪਰੰਤ ਇਸ ਪਾਵਨ ਸਥਾਨ ਤੇ ਜਿੱਥੇ ਉੱਚੀ ਥੇ ਹੋਇਆ ਕਰਦੀ ਸੀ ਸਤਿਗੁਰੂ ਜੀ ਇੱਥੇ ਦੀਵਾਨ ਸਜਾਇਆ ਕਰਦੇ ਸੰਜਵੇਲ ਇੱਥੇ ਪਹੁੰਚੇ ਘੋੜਾ ਬੰਨਣ ਵਾਸਤੇ ਕਿਸੇ ਮਾਈ ਤੋਂ ਥਾਂ ਦੀ ਮੰਗ ਕੀਤੀ ਪੁੱਛਿਆ ਤੇ ਮਾਈ ਨੇ ਇੱਕ ਕੀਲਾ ਜਿਹੜਾ ਸੀ ਉਹ ਸਤਿਗੁਰਾ ਜੀ ਨੂੰ ਦੇਦਿਆ ਹੋਇਆ ਕਿਹਾ ਕਿ ਲਓ ਜੀ ਇਸ ਦੇ ਨਾਲ ਘੋੜਾ ਬੰਨ ਲਓ ਸਤਿਗੁਰੂ ਜੀ ਨੇ ਉਹ ਕੀਲਾ ਗੱਟ ਕਰਕੇ ਉਸ ਕੀਲੇ ਨਾਲ ਘੋੜਾ ਬੰਨਿਆ ਔਰ ਉਹ ਜਿਹੜਾ ਕੀਲਾ ਸੀ ਸਮਾਪਾ ਕਰਕੇ ਹਰਾ ਹੋ ਗਿਆ ਜਿਸ ਦੇ ਦਰਸ਼ਨ ਆਪ ਜੀ ਥੱਲੇ ਲੰਗਰ ਹਾਲ ਦੇ ਵਿੱਚ ਕਰ ਸਕਦੇ ਹੋ ਸੋ ਇਥੇ ਸਤਿਗੁਰੂ ਜੀ 45 ਦਿਨ ਬਰਾਜ ਦੇ ਰਹੇ ਨੇ ਇਥੇ ਹੀ ਇਲਾਕੇ ਦੀਆਂ ਸੰਗਤਾਂ ਜੁੜਿਆ ਕਰਦੇ ਆ ਸਨ ਸਤਿਗੁਰੂ ਜੀ ਇਸ ਪਾਵਨ ਸਥਾਨ ਤੇ ਕਾਨੂੰਨਾਮ ਬਣੀ ਦਾ ਫੇਸਬਖਸ਼ ਕਰਕੇ ਕਰਤਾਰਥ ਕਰਿਆ ਕਰਦੇ ਸਨ ਇਸ ਪਾਵਨ ਸਥਾਨ ਤੇ ਹੀ ਉਹ ਪਾਵਨ ਚੋਲਾ ਜਿਸ ਨੂੰ ਸਤਿਗੁਰੂ ਜੀ ਨੇ ਪਾ ਕਰਕੇ ਗਵਾਲੀਅਰ ਦੇ ਕਿਲੇ ਚੋਂ ਬਵੰਜਾ ਰਾਜੇ ਰਹਾ ਕਰਾਇਸ਼ਣ ਉਹ ਪਾਵਨ ਚੋਲਾ ਇੱਕ ਪੋਥੀ ਸਾਹਿਬ ਜਿਸ ਦਾ ਤਤਕਰ ਸੁਨਹਿਰੀ ਅਖਰਾ ਵਿੱਚ ਹੈ ਜਿਸ ਤੋਂ ਸਤਿਗੁਰੂ ਜੀ ਆਪਨੇ ਇਤਨੇ ਮ ਕਰਿਆ ਕਰਦੇ ਸੰਤ ਔਰ ਇੱਕ ਚਰਨ ਦਾ ਜੋੜਾ ਜੋ ਕਿ ਇਸ ਪਾਵਨ ਅਸਥਾਨ ਤੇ ਦਰਬਾਰ ਸਾਹਿਬ ਦੇ ਸੰਗਤਾਂ ਦੇ ਦਰਸ਼ਨਾਂ ਵਾਸਤੇ ਸੋ ਸੋਵਿਤ ਹੈ ਸੋ ਇਸ ਤਰ੍ਹਾਂ ਕਰਕੇ ਇਹ ਜਿਹੜਾ ਪਾਵਨ ਅਸਥਾਨ ਹੈ ਤਾਂ ਤਾਂ ਸਤਿਗੁਰੂ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਮਾਰਾ ਸਤਿਗੁਰ ਸੱਚੇ ਪਾਤਸ਼ਾਹ ਜੀ ਦੇ ਚਰਨਛੋ ਪ੍ਰਾਪਤ ਅਸਥਾਨ ਹੈ ਬੇਅੰਤ ਸੰਤਾਂਵੰਤੀ ਛੋੜ ਦਿਵਸ ਤੇ ਇਹਨਾਂ ਪਾਵਨ ਅਸਥਾਨਾਂ ਤੇ ਨਸਤਕ ਨਤਮਸਤਕ ਹੁੰਦੀਆਂ ਨੇ ਅਤੇ ਸਤਿਗੁਰਾਂ ਦੀਆਂ ਖੁਸ਼ੀਆਂ ਪ੍ਰਾਪਤ ਕਰਦਿਆ ਨੇ ਸਵਦਾਸ ਭਾਈ ਮਨਜੀਤ ਸਿੰਘ ਜੀ ਜੋ ਕਿ ਇਹਨਾਂ ਗੁਰੂ ਘਰ ਦੇ ਵਿੱਚ ਸੇਵਾਦਾਰ ਹੈ ਸੋ ਦਾਸ ਵੱਲੋਂ ਸਮੂਹ ਸੰਗਤਾਂ ਨੂੰ ਬੰਦੀ ਛੋੜ ਦੇ ਉਸਨੀਆਂ ਲੱਖ ਲੱਖ ਵਧਾਈਆਂ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਪਰਮ ਸਨਮਾਨਯੋਗ ਸਾਧ ਸੰਗਤ ਜੀਓ ਆਪ ਜਿਸ ਭਾਵਨ ਸਥਾਨ ਦੇ ਦਰਸ਼ਨ ਕਰ ਰਹੇ ਹੋ ਇਹ ਪਾਵਨ ਸਥਾਨ ਗੁਰਦੁਆਰਾ ਸ੍ਰੀ ਚੋਲਾ ਸਾਹਿਬ ਹੈ ਜਦੋਂ ਸਤਿਗੁਰੂ ਜੀ 25 ਫੱਗਣ 1688 ਬਿਕਰਮੀ ਦੇ ਨਗਰ ਵਿੱਚ ਪਹੁੰਚੇ ਆ ਬਾਬਾ ਸੂਰਤੀਆ ਜੀ ਦੇ ਗ੍ਰਹਿ ਵਿਖੇ ਨਿਵਾਸ ਕੀਤਾ ਉਸ ਤੋਂ ਉਪਰੰਤ ਇਸ ਪਾਵਨ ਸਥਾਨ ਤੇ ਜਿੱਥੇ ਉੱਚੀ ਸੇਹ ਹੋਇਆ ਕਰਦੀ ਸੀ ਸਤਿਗੁਰੂ ਜੀ ਇੱਥੇ ਦੀਵਾਨ ਸਜਾਇਆ ਕਰਦੇ ਸਨ ਜਦਸਵੇਲੇ ਇੱਥੇ ਪਹੁੰਚੇ ਘੋੜਾ ਬੰਨਣ ਵਾਸਤੇ ਕਿਸੇ ਮਾਈ ਤੋਂ ਥਾ ਦੀ ਮੰਗ ਕੀਤੀ ਪੁੱਛਿਆ ਤੇ ਮਾਈ ਨੇ ਇੱਕ ਕਿਲਾ ਜਿਹੜਾ ਸੀ ਉਹ ਸਤਿਗੁਰੂ ਜੀ ਨੂੰ ਦੇਦਿਆ ਹਾਇਆ ਕਿਹਾ ਕਿ ਲਓ ਜੀ ਇਸ ਦੇ ਨਾਲ ਘੋੜਾ ਬੰਨ ਲਓ ਸਤਿਗੁਰੂ ਜੀ ਨੇ ਉਹ ਕਿਲਾ ਗੱਡ ਕਰਕੇ ਉਸ ਕਿਲੇ ਨਾਲ ਘੋੜਾ ਬੰਨਿਆ ਔਰ ਉਹ ਜਿਹੜਾ ਕਿਲਾ ਸੀ ਸਮਾਪਾ ਕਰਕੇ ਹਰਾ ਹੋ ਗਿਆ ਜਿਸ ਦੇ ਦਰਸ਼ਨ ਆਪ ਜੀ ਥੱਲੇ ਲੰਗਰ ਹਾਲ ਦੇ ਵਿੱਚ ਕਰ ਸਕਦੇ ਹੋਂ ਸੋ ਇੱਥੇ ਸਤਿਗੁਰੂ ਜੀ 45 ਦਿਨ ਬਰਾਜਦੇ ਰਹੇ ਨੇ ਇੱਥੇ ਹੀ ਇਲਾਕੇ ਦੀਆਂ ਸੰਗਤਾਂ ਜੁੜਿਆ ਕਰਦੀਆਂ ਸਨ ਸਤਿਗੁਰੂ ਜੀ ਇਸ ਪਾਵਨ ਸਥਾਨ ਤੇ ਸਨ ਨਾਮ ਬਾਣੀ ਦਾ ਫੇਸਬਕਸ ਕਰਕੇ ਕਰਤਾਰਥ ਕਰਿਆ ਕਰਦੇ ਸਨ ਇਸ ਪਾਵਨ ਸਥਾਨ ਤੇ ਹੀ ਉਹ ਪਾਵਨ ਚੋਲਾ ਜਿਸ ਨੂੰ ਸਤਿਗੁਰੂ ਜੀ ਨੇ ਪਾ ਕਰਕੇ ਗੁਆਲੀਅਰ ਦੇ ਕਿਲੇ ਚੋਂ ਬਵੰਜਾ ਰਾਜੇ ਰਹਾ ਕਰਾਇਸ਼ਣ ਉਹ ਪਾਵਨ ਚੋਲਾ ਇੱਕ ਪੋਥੀ ਸਾਹਿਬ ਜਿਸ ਦਾ ਤਤਕਰ ਸੁਨਹਿਰੀ ਅਖਰਾਵਿਚ ਹੈ ਜਿਸ ਤੋਂ ਸਤਿਗੁਰੂ ਜੀ ਆਪ ਨੇ ਨੇਮ ਕਰਿਆ ਕਰਦੇ ਸਨ ਔਰ ਇੱਕ ਚਰਨ ਦਾ ਜੋੜਾ ਜੋ ਕਿ ਇਸ ਪਾਵਨ ਸਥਾਨ ਤੇ ਦਰਬਾਰ ਸਾਹਿਬ ਦੇ ਸੰਗਤਾਂ ਦੇ ਦਰਸ਼ਨਾਂ ਵਾਸਤੇ ਸੋ ਸੋਵਿਤ ਹੈ ਸੋ ਇਸ ਤਰ੍ਹਾਂ ਕਰਕੇ ਇਹ ਜਿਹੜਾ ਪਾਵਨ ਸਥਾਨ ਹੈ ਤਾਂ ਤਨ ਸਤਗੁਰੂ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਸਤਗੁਰ ਸੱਚੇ ਪਾਤਸ਼ਾਹ ਜੀ ਚਰਨਛੋ ਪ੍ਰਾਪਤ ਸਥਾਨ ਹੈ ਬੇਅੰਤ ਸੰਗਤਾਂ ਬੰਤੀ ਛੋੜਦੇ ਵਸਤੇ ਇਹਨਾਂ ਪਾਵਨ ਸਥਾਨਾਂ ਤੇ ਨਸਤਕ ਨਤਮਸਤਕ ਹੁੰਦੀਆਂ ਨੇ ਅਤੇ ਸਤਿਗੁਰਾਂ ਦੀਆਂ ਖੁਸ਼ੀਆਂ ਪ੍ਰਾਪਤ ਕਰਦੀਆਂ ਨੇ ਸੋ ਦਾਸ ਭਾਈ ਮਨਜੀਤ ਸਿੰਘ ਜੀ ਜੋ ਕਿ ਇਹਨਾਂ ਗੁਰੂ ਘਰ ਦੇ ਵਿੱਚ ਸੇਵਾਦਾਰ ਹੈ ਸੋ ਦਾਸ ਵੱਲੋਂ ਸਮੂਹ ਸੰਗਤਾਂ ਨੂੰ ਮੰਦੀ ਛੋੜਦੇ ਹੋਸਤੀਆਂ ਲੱਖ ਲੱਖ ਵਧਾਈਆਂ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਨਿਵਾਹਿ ਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਪਰਮ ਸਨਮਾਨਯੋਗ ਸਾਧ ਸੰਗਤ ਜੀਓ ਆਪ ਜਿਸ ਪਾਵਨ ਸਥਾਨ ਦੇ ਦਰਸ਼ਨ ਕਰ ਰਹੇ ਹੋ ਇਹ ਪਾਵਨ ਸਥਾਨ ਗੁਰਦੁਆਰਾ ਸ੍ਰੀ ਚੋਲਾ ਸਾਹਿਬ ਹੈ ਜਦੋਂ ਸਤਿਗੁਰੂ ਜੀ 25 ਫੱਗਣ 1688 ਬਿਕਰਮੀ ਦੇ ਨਗਰ ਵਿੱਚ ਪਹੁੰਚੇ ਆ। ਬਾਬਾ ਸੂਰਤੀਆ ਜੀ ਦੇ ਗ੍ਰਹਿ ਵਿਖੇ ਨਿਵਾਸ ਕੀਤਾ ਉਸ ਤੋਂ ਉਪਰੰਤ ਇਸ ਪਾਵਨ ਸਥਾਨ ਤੇ ਜਿੱਥੇ ਉੱਚੀ ਥੇ ਹੋਇਆ ਕਰਦੀ ਸੀ। ਸਤਿਗੁਰੂ ਜੀ ਇੱਥੇ ਦੀਵਾਨ ਸਜਾਇਆ ਕਰਦੇ ਸਨ ਜਦਸਵੇਲੇ ਇੱਥੇ ਪਹੁੰਚੇ। ਘੋੜਾ ਬੰਨਣ ਵਾਸਤੇ ਕਿਸੇ ਮਾਈ ਤੋਂ ਥਾਂ ਦੀ ਮੰਗ ਕੀਤੀ ਪੁੱਛਿਆ। ਤੇ ਮਾਈ ਨੇ ਇੱਕ ਥੀਲਾ ਜਿਹੜਾ ਸੀ ਉਹ ਸਤਿਗੁਰਾ ਜੀ ਨੂੰ ਦੇਦਿਆ ਹੋਇਆ ਕਿਹਾ ਕਿ ਲਓ ਜੀ ਇਸ ਦੇ ਨਾਲ ਘੋੜਾ ਬੰਨ ਲਓ। ਸਤਗੁਰੂ ਜੀ ਨੇ ਉਹ ਕਿਲਾ ਗੱਡ ਕਰਕੇ ਉਹ ਕਿਲੇ ਨਾਲ ਘੋੜਾ ਬਣਿਆ ਔਰ ਉਹ ਜਿਹੜਾ ਕਿਲਾ ਸੀ ਸਮਾਪਾ ਕਰਕੇ ਹਰਾ ਹੋ ਗਿਆ ਜਿਸ ਦੇ ਦਰਸ਼ਨ ਆਪ ਜੀ ਥੱਲੇ ਲੰਗਰ ਹਾਲ ਦੇ ਵਿੱਚ ਕਰ ਸਕਦੇ ਹਾਂ ਸੋ ਇੱਥੇ ਸਤਗੁਰੂ ਜੀ 45 ਦਿਨ ਬਰਾਜ ਦੇ ਰਹੇ ਨੇ ਇੱਥੇ ਹੀ ਇਲਾਕੇ ਦੀਆਂ ਸੰਗਤਾਂ ਜੁੜਿਆ ਕਰਦੀਆਂ ਸਨ ਸਤਗੁਰੂ ਜੀ ਇਸ ਪਾਵਨ ਸਥਾਨ ਤੇ ਸਾਨੂੰ ਨਾਮ ਬਾਣੀ ਦਾ ਫੇਸਬੁੱਕਸ ਕਰਕੇ ਕਰਤਾਰਥ ਕਰਿਆ ਕਰਦੇ ਸਨ ਇਸ ਪਾਵਨ ਸਥਾਨ ਤੇ ਹੀ ਉਹ ਪਾਵਨ ਚੋਲਾ ਜਿਸ ਨੂੰ ਸਤਿਗੁਰੂ ਜੀ ਨੇ ਪਾ ਕਰਕੇ ਗਵਾਲੀਅਰ ਦੇ ਕਿਲੇ ਚੋਂ ਬਵੰਜਾ ਰਾਜੇ ਰਹਾ ਕਰਾਇ ਸੰ ਉਹ ਪਾਵਨ ਚੋਲਾ ਇੱਕ ਪੋਥੀ ਸਾਹਿਬ ਜਿਸ ਦਾ ਤਤਕਰ ਸੁਨਹਿਰੀ ਅਖਰਾ ਵਿੱਚ ਹੈ ਜਿਸ ਤੋਂ ਸਤਿਗੁਰੂ ਜੀ ਆਪ ਨੇ ਨਿਮ ਕਰਿਆ ਕਰਦੇ ਸੰ ਔਰ ਇੱਕ ਚਰੰਦਾ ਜੋੜਾ ਜੋ ਕਿ ਇਸ ਪਾਵਨ ਸਥਾਨ ਤੇ ਦਰਬਾਰ ਸਾਹਿਬ ਦੇ ਸੰਗਤਾਂ ਦੇ ਦਰਸ਼ਨਾਂ ਵਾਸਤੇ ਸੋ ਸੋਵਿਤ ਹੈ ਸੋ ਇਸ ਤਰ੍ਹਾਂ ਕਰਕੇ ਇਹ ਜਿਹੜਾ ਪਾਵਨ ਸਥਾਨ ਹੈ ਬੇਅੰਤ ਸਤਿਗੁਰੂ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਆਹਾਰਾ ਸਤਿਗੁਰ ਸੱਚੇ ਪਾਤਸ਼ਾਹ ਜੀ ਚਰਨਛੋ ਪ੍ਰਾਪਤ ਅਸਥਾਨ ਹੈ ਬੇਅੰਤ ਸੰਗਤਾਂ ਬੰਤੀ ਛੋੜ ਦਿਵਸ ਤੇ ਇਹਨਾਂ ਪਾਵਨ ਸਥਾਨਾਂ ਤੇ ਨਸਤਕ ਨਤਮਸਤਕ ਹੁੰਦੀਆਂ ਨੇ ਅਤੇ ਸਤਿਗੁਰਾਂ ਦੀਆਂ ਖੁਸ਼ੀਆਂ ਪ੍ਰਾਪਤ ਕਰਦੀਆਂ ਨੇ ਸੋ ਦਾਸ ਭਾਈ ਮਨਜੀਤ ਸਿੰਘ ਜੀ ਜੋ ਕਿ ਇਹਨਾਂ ਗੁਰੂ ਘਰ ਦੇ ਵਿੱਚ ਸੇਵਾਦਾਰ ਹੈ ਸੋ ਦਾਸ ਵੱਲੋਂ ਸਮੂਹ ਸੰਗਤਾਂ ਨੂੰ ਬੰਦੀ ਛੋੜ ਦਿਵਸ ਦੀਆਂ ਲੱਖ ਲੱਖ ਵਧਾਈਆਂ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ